ਹਾਂਜੀ ਜੱਗਾ ਜੀ, ਅੱਜ ਜਿਹੜੇ ਤੁਸੀਂ ਇਹ ਸਥਾਪਨਾ ਦਿਵਸ ਤੇ ਪ੍ਰੋਗਰਾਮ ਮੀਟਿੰਗ ਰੱਖੀ ਹੈ, ਇਹਦੇ ਬਾਰੇ ਦੱਸੋ।
ਅੱਜ ਰਾਮਨਵਮੀ ਤੇ ਸਾਡੀ ਪਾਰਟੀ ਦੀ ਸਥਾਪਨਾ ਦਿਵਸ, ਭਾਰਤੀ ਜਨਤਾ ਪਾਰਟੀ ਪਾਰਟੀ ਦੀ ਸਥਾਪਨਾ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਅਸੀਂ ਅੱਜ ਆਪਣੇ ਦਫ਼ਤਰ ਜਿੰਨੇ ਵੀ ਸਾਡੇ ਪੁਰਾਣੇ ਅਹ, ਕਾਰਜਕਰਤਾ ਤੇ ਵਰਕਰ ਤੇ ਜਿੰਨੇ ਵੀ ਲੀਡਰ ਨੇ ਰਾਜਪੁਰੇ ਦੇ, ਤੇ ਸਾਰਿਆਂ ਨੇ ਅੱਜ ਅਹ, ਸਾਰਿਆਂ ਨੂੰ ਵਧਾਈ ਦਿੱਤੀ ਹੈ। ਤੇ ਮੈਂ ਗੱਲ ਕਹਿ ਸਕਦਾ ਵੀ ਅਹ, ਸਾਡੀ ਪਾਰਟੀ ਅੱਜ ਹਿੰਦੁਸਤਾਨ ਵਿੱਚ ਪਚੱਤਰ ਪਰਸੈਂਟ ਸਟੇਟਾਂ 'ਚ ਸਰਕਾਰਾਂ ਨੇ, ਤਾਂ ਇਹ ਸਾਡੇ ਪੁਰਾਣੇ ਲੀਡਰਾਂ ਦੀ ਕੁਰਬਾਨੀ ਤੇ ਸਾਡੇ ਕਾਰਜਕਰਤਾ ਦੀ ਮਿਹਨਤ ਨਾਲ ਅੱਜ ਅ, ਪਾਰਟੀ ਅੱਜ ਵਰਲਡ ਵਿੱਚ ਸਭ ਤੋਂ ਵੱਡੀ ਪਾਰਟੀ ਹੈ। ਤੇ ਮੈਂ ਇਹ ਇੱਕ ਵਾਰੀ ਫੇਰ ਪਾਰਟੀ ਦਿਵਸ ਤੇ ਰਾਮਨਵਮੀ ਦੀ ਲੱਖ ਲੱਖ ਵਧਾਈ।
ਪ੍ਰਧਾਨ ਜੀ, ਅੱਜ ਕੱਲ੍ਹ ਜਿਹੜਾ ਸ਼ਹਿਰ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ, ਕੋਈ ਸ਼ਾਸਨ ਨਹੀਂ ਸੁਣਦਾ ਕਿਸੇ ਦੀ, ਸਾਰੀ ਮੌਸਮ ਦਾ ਅੱਜ ਕੀ ਹੋ ਰਿਹਾ ਹੈ?
ਰਕੇਸ਼ ਜੀ, ਮੈਂ ਤੁਹਾਨੂੰ ਹਰ ਵਾਰ ਕਹਿੰਦਾ ਹੁੰਦਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਖਰਾਬ ਹੈ ਹੀ ਹੈ। ਅਗਰ ਸਭ ਤੋਂ ਜ਼ਿਆਦਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ ਤਾਂ ਉਹ ਰਾਜਪੁਰਾ 'ਚ ਹੈ। ਤੇ ਮੈਂ ਹਰੇਕ ਸਪੀਚ 'ਚ ਵੀ ਇਹੀ ਗੱਲ ਕਹਿਣਾ ਵੀ ਅੱਜ ਅ, ਜਿੰਨੇ ਵੀ ਸਰਕਾਰੀ ਮਹਿਕਮੇ ਨੇ ਤੇ ਇੱਥੇ ਦੇ ਐਮਐਲਏ ਨੇ ਤੇ ਸਾਰੇ ਸਰਕਾਰੀ ਮਹਿਕਮੇ ਠੇਕੇ ਤੇ ਦਿੱਤੇ ਹੋਏ ਆ। ਜਿਹੜਾ ਬੋਲੀ ਵੱਧ ਦੇ ਜਾਂਦਾ ਹੈ, ਤਾਂ ਉਹਦਾ ਠੇਕਾ ਅਹ, ਉਹਦੇ ਪ੍ਰਵਾਨ ਹੋ ਜਾਂਦੇ। ਜਿਹੜੇ ਵੀ ਅਫਸਰ ਹੈ ਇੱਥੇ ਅਹ, ਅੱਜ ਮੈਂ ਤੁਸੀਂ ਦੇਖ ਸਕਦੇ ਹੋ ਵੀ ਰਾਜਪੁਰਾ 'ਚ ਕਿੰਨਾ ਭ੍ਰਸ਼ਟਾਚਾਰ ਦਾ ਮਾੜਾ ਹਾਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ। ਤੇ ਮੈਂ ਇੱਕ ਗੱਲ ਤੁਹਾਡੇ ਥਰੂ ਕਹਿਣਾ ਚਾਹੁੰਦਾ ਵੀ ਮੈਂ ਇੱਕ ਵਾਰ- ਅਗਲੇ ਦਿਨ ਮੈਂ ਗੱਲ ਕਰ ਰਿਹਾ ਸੀ, ਅਹ, ਕੋਈ ਵਿਚਾਰੇ ਮੇਰੇ ਦੋਸਤ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀ, ਬੈਠੇ ਸੀਗੇ, ਵੀ ਮੈਂ ਕਿਹਾ ਵੀ ਅੱਜ ਤੋਂ ਦਸ ਸਾਲ ਪਹਿਲਾਂ, ਪੰਜ ਸਾਲ ਦਸ ਸਾਲ ਪਹਿਲਾਂ, ਇਸ ਸਰਕਾਰ ਤੋਂ ਪਹਿਲਾਂ ਪੁਲਿਸ ਦੀ ਇੰਨੀ ਇੱਜ਼ਤ ਹੁੰਦੀ ਸੀਗੀ ਵੀ ਹਰੇਕ ਬੰਦਾ ਇੱਜ਼ਤ ਕਰਦਾ ਸੀ, ਯਾਰ ਇਹ ਅਹ, ਪੁਲਿਸ ਅਹ, ਵੀ ਅਫਸਰ ਨੇ, ਜਾਂ ਮੈਂ ਇਹ ਵੀ ਕਹਿ ਸਕਦਾ ਸੀ ਤਾਂ ਇਹ ਵੀ ਦੇਖਿਆ ਵੀ ਇੱਕ ਸਿਪਾਹੀ ਦੀ ਵੀ ਬਹੁਤ ਵੱਡੀ ਇੱਜ਼ਤ ਹੁੰਦੀ ਸੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ ਤਾਂ ਮੈਂ ਅਫਸਰਾਂ ਦੀ ਵੀ ਦੇਖ ਰਿਹਾ, ਰੋਜ਼ ਟੀਵੀ 'ਚ ਦੇਖਦਾ ਕੀ ਮਾੜਾ ਹਾਲ ਹੋ ਰਿਹਾ ਅਫਸਰਾਂ ਦਾ। ਤੇ ਮੈਂ ਅਗਲੇ ਦਿਨ ਉਹ ਜਦੋਂ ਕਾਲਜ ਦਾ ਇਲੈਕਸ਼ਨ ਸੀ ਤੇ ਇੱਕ ਨਿੱਜੀ ਚੈਨਲ ਨੇ ਵੀਡੀਓ ਪਾਈ ਹੋਈ ਸੀਗੀ ਤੇ ਉਹ ਬਹਿਸ ਕਰ ਰਹੇ ਸੀਗੇ ਵੀ ਪੁਲਿਸ ਅਫਸਰਾਂ ਨਾਲ ਜਾਂ ਕੁਛ ਹੈ। ਤੇ ਕੀ ਹੋ ਰਿਹਾ ਅੱਜ ਮੈਂ ਰਾਜਪੁਰਾ 'ਚ, ਮੈਨੂੰ ਨਹੀਂ ਸਮਝ ਆ ਰਹੀ। ਤੇ ਅਫਸਰ ਵੀ ਮੈਂ ਕਹਿ ਸਕਦਾ ਵੀ ਅਹ, ਥੋੜੇ ਉਹ ਨੇ ਵੀ ਅਹ, ਅਫਸਰ ਮੈਨੂੰ ਕਹਿੰਦੇ ਹੁੰਦੇ ਆ, ਮੇਰੇ ਦੋਸਤ ਨੇ ਕਾਫੀ, ਵੀ ਯਾਰ ਵੀ ਐਤਕੀ ਇਸ ਜਿੰਨਾ ਇਸ ਸਰਕਾਰ ਵਿੱਚ ਮਾੜਾ ਹਾਲ ਕੀਤਾ ਹੈ ਮੁਲਾਜ਼ਮਾਂ ਦਾ, ਮੈਂ ਅਸੀਂ ਇਹ ਕਹਿ ਸਕਦੇ ਹਾਂ ਤੱਕ ਇਹਨਾਂ ਮੁਲਾਜ਼ਮਾਂ ਦਾ ਮਾੜਾ ਹਾਲ ਨਹੀਂ ਹੋਇਆ। ਤੇ ਮੈਂ ਤੁਹਾਡੇ ਰਾਹੀਂ ਅਫਸਰਾਂ ਨੂੰ ਵੀ ਬੇਨਤੀ ਕਰਦਾ, ਯਾਰ ਕੋਈ ਗੱਲ ਨਹੀਂ, ਸਰਕਾਰਾਂ ਤਾਂ ਆਂਦੀ ਜਾਂਦੀ ਰਹਿਣੀ ਹੈ, ਤੁਸੀਂ ਆਪਣਾ ਮਾਨ ਸਨਮਾਨ ਆਪਣਾ ਕਾਇਮ ਰੱਖੋ। ਮੇਰੀ ਇਹ ਗੱਲ ਅਹ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। ਇਹ ਕੀ ਵੀ ਅੱਜ ਅਹੁਦਾ ਮਿਲ ਗਿਆ ਤਾਂ ਤੁਸੀਂ ਅਹ, ਵੀ ਤੁਸੀਂ ਉਹਨਾਂ ਦੇ ਕਰਨ ਲੱਗ ਗਏ, ਆਪਣੀ ਇੱਜ਼ਤ ਬਰਕਰਾਰ ਰੱਖੋ, ਮੈਂ ਤਾਂ ਇਹ ਗੱਲ ਕਹਿ ਸਕਦਾ।
ਅੱਜ ਕੱਲ੍ਹ ਜੇ ਕੋਈ ਛੋਟਾ ਮੋਟਾ ਵੀ ਇਲੈਕਸ਼ਨ ਹੋਵੇ, ਪ੍ਰਸ਼ਾਸਨ ਨਾਲ ਲਾ ਦਿੰਦੇ, ਜਿੰਨੇ ਮੈਂਬਰ ਨੇ ਉਹ ਤੋਂ ਜ਼ਿਆਦਾ ਪ੍ਰਸ਼ਾਸਨ ਲਾ ਦਿੰਦੇ ਕਿ ਇਹ।
ਯਾਰ ਜਿਹੜੇ ਇਹ ਐਮਐਲਏ ਬਣੇ ਨੇ ਇੱਥੇ, ਮੇਰੀ ਗੱਲ ਸੁਣੋ, ਇਹਨਾਂ ਨੂੰ ਅੱਜ ਤੁਸੀਂ ਐਮਸੀ ਦਾ ਇਲੈਕਸ਼ਨ ਲੜਾ ਲਓ, ਮੈਂ ਚੈਲੰਜ ਕਰਦਾ, ਐਮਸੀ ਦਾ ਇਲੈਕਸ਼ਨ ਲੜ ਲਵੇ, ਐਮਸੀ ਦਾ ਇਲੈਕਸ਼ਨ ਵੀ ਜਿੱਤ ਗਈ, ਮੈਂ ਕਹਿੰਦਾ ਮੈਂ ਮੈਂ ਸਿਆਸਤ ਛੱਡ ਦੂੰਗਾ। ਇਹ ਮੈਂ ਤੁਹਾਡੇ ਰਾਹੀਂ ਅੱਜ ਉਹਨੂੰ ਚੈਲੰਜ ਕਰਦਾ, ਤੂੰ ਐਮਸੀ ਦਾ ਇਲੈਕਸ਼ਨ ਲੜ ਲਈ, ਹੁਣ ਛੇ ਮਹੀਨੇ ਬਾਅਦ ਐਮਸੀ ਦਾ ਇਲੈਕਸ਼ਨ, ਐਮਸੀ ਦਾ ਇਲੈਕਸ਼ਨ ਜਿੱਤ ਗਈ, ਮੈਂ ਸਿਆਸਤ ਛੱਡ ਦੂੰਗਾ। ਇਹ ਤਾਂ ਚਲੋ ਆਏ ਤੇ ਹੁਣ ਚਲੇ ਗਏ, ਇਹ ਸਾਰਿਆਂ ਨੂੰ ਪਤਾ ਹੈ। ਸਾਰੇ ਪੰਜਾਬ ਨੇ ਹੁਣ ਫੈਸਲਾ ਕਰ ਲਿਆ ਵੀ ਅਸੀਂ ਗਲਤੀ ਕਰ ਲਈ ਵੀ ਇਹ ਸਰਕਾਰ ਲਿਆ ਕੇ। ਤੇ ਸਾਡੇ ਖਾਸ ਤੌਰ ਤੇ ਹਲਕਾ ਰਾਜਪੁਰਾ ਵਾਲੇ ਤਾਂ ਵਿਚਾਰੇ ਬਹੁਤ ਕਹਿੰਦੇ ਨੇ ਇਹ ਪਿੰਡਾਂ ਦੇ। ਹੁਣ ਤੁਸੀਂ ਦੇਖ ਲਓ ਐਮਪੀ ਦੇ ਇਲੈਕਸ਼ਨ 'ਚ ਕੀ ਹਾਲ ਹੋਇਆ, ਤੀਜੇ ਨੰਬਰ ਤੇ ਆਏ ਨੇ, ਬਾਈ ਹਜ਼ਾਰ ਵੋਟ ਪਈ ਹੈ ਇਹਨਾਂ ਨੂੰ, ਸਾਨੂੰ ਅਠੱਤੀ ਹਜ਼ਾਰ ਵੋਟ ਪਈ ਹੈ, ਠੀਕ ਹੈ, ਕਿੱਥੇ ਇਹਨਾਂ ਨੂੰ ਬਵੰਜਾ ਹਜ਼ਾਰ ਵੋਟ ਪਈ ਸੀਗੀ। ਤੇ ਮੈਂ ਗਰੰਟੀ ਦੇਣਾ, ਪਹਿਲੀ ਗੱਲ ਤਾਂ ਇਹਨੂੰ ਟਿਕਟ ਮਿਲਦੀ ਨਹੀਂ ਇਹ ਐਮਐਲਏ ਨੂੰ, ਠੀਕ ਹੈ, ਅਗਰ ਇਹ ਇੱਥੋਂ ਲੜਦੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।